ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਆਜੋ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਆਪਾਂ ਇਹਨੂੰ ਧਾਰਾਂ ਦਿੰਨੇ ਹਾਂ, ਨਾਲੇ ਗੱਲਬਾਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਬਾਈ। ਅਸੀਂ ਪਿੰਡ ਦੇ ਵਿੱਚ ਜਦੋਂ ਆਏ, ਮਹਾਂ ਆਪਣੇ ਜ਼ਿਮੀਂਦਾਰ ਭਾਈ ਨੇ, 2 ਦਿਨ ਮੇਰਾ ਗਲਾ ਬਹਿ ਗਿਆ, ਇੰਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ। 2.5 ਲੱਖ ਰੁਪਈਆ ਹੋ ਗਿਆ, 2.5 ਲੱਖ ਰੁਪਈਆ ਹੋ ਗਿਆ। 2 ਲੱਖ ਰੁਪਈਏ ਦਾ ਅਸੀਂ ਸਮਾਨ ਲੈ ਕੇ ਆਏ, ਸਮਾਨ ਲੈ ਕੇ ਆਏ ਉਰੇ। ਸਾਨੂੰ ਐ ਦੀ ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ, ਉਹ ਤਾਂ ਸੌ ਦੀ ਲੰਗਰ ਲਾਈ ਖੜੇ ਨੇ ਚਾਹ ਦਾ। ਜਿਹੜੇ ਦੂਜੇ ਨੇ, ਉਹ ਖੋਹੂੰ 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 ਸਾਡੇ ਬੰਦਿਆਂ ਦੇ ਭੈਣ ਚੋ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਟਰਾਲੀ ਸਾਰੀ ਲਵੇ ਰੱਖ ਘੇਰੇ ਘੇਰ ਕੇ ਐ ਖੜ ਜਾਂਦੇ ਨੇ ਜਿਵੇਂ ਭੈਣ ਚੋਦ ਦਾ ਖਾਣਾ ਹੁੰਦਾ। ਇਹ ਕੋਈ ਬੰਦੇ ਵਾਲੀ ਗੱਲ ਆ ਯਾਰ?
ਕਿਹੜੇ ਪਿੰਡ ਦੀ ਗੱਲ ਹੈ?
ਤੁਹਾਡੇ ਸਾਰੇ ਇਲਾਕੇ ਦੀ ਗੱਲ ਕਰਦਾ ਯਾਰ ਮੈਂ। ਜਿਹੜਾ ਜ਼ਿਮੀਂਦਾਰ ਭਾਈ ਆ, ਉਹਨੂੰ ਮੈਂ ਪੁੱਛਿਆ, ਮਹਾਂ ਜੀ ਤੁਹਾਨੂੰ ਕੁਛ ਚਾਹੀਦਾ? ਉਹ ਕਹਿੰਦੇ ਨਾ, ਸਾਨੂੰ ਨਹੀਂ ਕੁਛ ਚਾਹੀਦਾ। ਜਿਹੜੇ ਭਾਈ ਦੂਜੇ ਨੇ, ਉਹ ਤਾਂ ਯਾਰ ਹੱਥਾਂ ਦੇ ਘਰੂਟ ਤੱਕ ਖੋਹਣ ਤੱਕ ਜਾਂਦੇ ਨੇ। ਧੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਇੱਕ ਉਹ ਹੁੰਦੀ ਆ, ਉਹ ਕਿੱਡੀ ਕੁ ਗੱਲ ਹੈਗੀ? ਸਾਰੀ 4-5 ਰੁਪਏ ਦੀ ਗੱਲ ਆ। ਉਹਦੇ ਪਿੱਛੇ ਲੜ ਲੜਾਈ ਆ ਉਹ ਚ ਵੀ ਮੈਂ
ਤੂੰ ਕੀ ਵੀਰ ਉੱਥੇ ਯਾਰ ਜਾਤਾਂ ਪਰਖਣ ਵਾਸਤੇ ਗਿਆ ਸੀ? ਸੇਵਾ ਭਾਵਨਾ ਨਾਲ ਗਿਆ ਸੀ। ਕੋਈ ਕਿੱਦਾਂ ਵੀ ਹੁੰਦਾ, ਜਿਹੜੇ ਬੰਦੇ ਘਰਾਂ ਚੋਂ ਨਿਕਲ ਕੇ 5-5, 6-6 ਦਿਨਾਂ ਦੇ ਆ ਕੇ ਬਾਹਰ ਬੈਠੇ ਆ, ਉਹ ਦੱਸ ਖੋਹਣ ਤਾਂ ਕੀ ਨਾ ਕਰਨ। ਅੱਛਾ, ਇੱਕ ਜ਼ਿਮੀਂਦਾਰ ਵਾਸਤੇ ਤੂੰ ਇਹ ਗੱਲ ਕਹੀ ਜਾਂਦਾ ਵੀ ਉਹਨਾਂ ਨੇ ਚਾਹ ਪਾਣੀ ਦਾ ਲੰਗਰ ਲਾ ਰੱਖਿਆ। ਯਾਰ ਆਮ ਹੀ ਹੁਣ ਤੈਨੂੰ ਵੀ ਇਸ ਚੀਜ਼ ਦਾ ਪਤਾ ਹੋਵੇ, ਜਿਹਦੇ ਕੋਲੇ ਜਾਇਦਾਦ ਹੈਗੀ ਆ, ਉਹ ਘਰੇ 20, 25 ਜਾਂ 30 ਹਜ਼ਾਰ ਰੁਪਈਆ ਝੋਨੇ ਦਾ ਸਮਾਂ ਚੱਲੀ ਜਾਂਦਾ, ਉਂਝ ਹੀ ਰੱਖਦਾ ਹੈਗਾ। ਉਹਦੇ ਕੋਲ ਪੈਸੇ ਕਿਤੇ ਭਿੱਜ ਗਏ ਜਾਂ ਖਰਾਬ ਹੋ ਗਏ, ਆਮ ਫੋਨਾਂ ਦੇ ਵਿੱਚ ਪੈਸੇ ਪਏ ਹੁੰਦੇ, ਕੀ ਉਹਨੂੰ ਕੁਛ ਨਹੀਂ ਮਿਲ ਰਿਹਾ? ਆਮ ਹੀ ਮਹੀਨੇ ਮਹੀਨੇ, 2-2 ਮਹੀਨੇ ਦਾ ਉਹ ਰਾਸ਼ਨ ਲੰਘਾ। ਅੱਛਾ, ਜਿਹੜਾ ਇੱਕ ਗਰੀਬ ਬੰਦਾ, ਉਹ ਕਿਸੇ ਵੀ ਵਰਗ ਦੇ ਵਿੱਚ ਹੈ, ਉਹਨੇ ਉਹੀ ਕਮਾਉਣਾ ਤੇ ਉਹੀ ਖਾਣਾ। ਇੱਕ ਵੱਧ ਤੋਂ ਵੱਧ ਕੀ ਉਹਦੇ ਕੋਲੇ 500 ਹੋਊਗਾ, ਐਦੂੰ ਉੱਤੇ ਤਾਂ ਕਿਸੇ ਗਰੀਬ ਕੋਲ ਕਿੰਨੇ ਕੁ ਦਿਨ ਚੱਲ ਜੂ? 2 ਦਿਨ, ਇੱਕ ਦਿਨ ਚੱਲ ਜੂ। ਯਾਰ ਉਹਨਾਂ ਨੇ ਸੜਕਾਂ ਤੇ ਹੀ ਆਉਣਾ, ਉਹਨਾਂ ਨੇ ਖੋਹ ਖੋਹ ਹੀ ਖਾਣਾ। ਯਾਰ ਕੁਛ ਵੀਰ ਮਾੜਾ ਜਿਹਾ ਬੋਲਣ ਲੱਗਿਆ ਦੇਖੋ ਵੀ ਵੀਡੀਓ ਬਣੀ ਜਾਂਦੀ ਹੈ, ਕਿੱਦਾਂ ਅਸੀਂ ਬੋਲ ਰਹੇ ਹਾਂ। ਅੱਜ ਤਾਂ ਤੇਰਾ ਵੀਡੀਓ ਦੇ ਵਿੱਚ ਇਹ ਬਿਆਨ ਆ ਗਿਆ, ਕੀ ਪਤਾ ਅੱਗੇ ਪਿੱਛੇ ਤੁਸੀਂ ਕੀ ਬੋਲਦੇ ਹੋ। ਮੈਂ ਇਹ ਗਰੀਬਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ, ਇੱਕ ਗੱਲ ਤੁਸੀਂ ਹੁਣ ਯਾਦ ਰੱਖੋ ਜੇ, ਜਿੱਦਣ ਕਿਤੇ ਧਰਨੇ ਤੁਸੀਂ ਲਾਏ ਕਿਸੇ ਵੀ, ਜਿਵੇਂ ਅੱਗੇ ਲਾਏ ਸੀਗੇ, ਤੇ ਇਹਨਾਂ ਨੇ ਮਿਹਣੇ ਵੀ ਮਾਰਨੇ ਆ ਬਾਅਦ ਦੇ ਵਿੱਚ, ਤੁਹਾਡੇ ਨਾਲ ਜ਼ਿਮੀਂਦਾਰ ਖੜਾ, ਤੁਹਾਡੇ ਨਾਲ ਕਿਸਾਨ ਖੜਾ। ਜੇ ਇਹ ਗੱਲਾਂ ਨਾ ਹੋਣ ਤਾਂ ਮੇਰੇ ਮੂੰਹ ਤੇ ਥੁੱਕ ਦਿਓ ਜੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰੋ ਜੇ। ਮੈਂ ਇਸ ਬਾਈ ਨੂੰ ਇਸ ਚੀਜ਼ ਦਾ ਜਵਾਬ ਦਿੱਤਾ ਵੀ ਸੇਵਾ ਭਾਵਨਾ ਨਾਲ ਗਏ ਹਾਂ ਆਪਾਂ, ਸੇਵਾ ਕਰਨ ਵਾਸਤੇ ਗਏ ਹਾਂ ਆਪਾਂ, ਕਿਸੇ ਦੀਆਂ ਜਾਤੀਆਂ ਨਹੀਂ ਪਰਖਣ ਗਏ। ਤਾਂ ਚਲੋ ਕੋਈ ਮੁਸੀਬਤ ਦੇ ਵਿੱਚ ਹੈ, ਜੇ ਉਹ ਇੱਕ ਟਾਈਮ ਤੁਹਾਡੇ ਤੋਂ ਖੋਹ ਕੇ ਵੀ ਲੈ ਗਿਆ ਤਾਂ ਯਾਰ ਉਹ ਚੀਜ਼ ਨੂੰ ਉੱਥੇ ਹੀ ਰੱਖੋ, ਐਦਾਂ ਨਾ ਚੱਲੋ। ਘਰੂਟ ਵੱਢ ਕੇ ਜਾਂ ਉਹ ਕਰਕੇ, ਐਡਾ ਨਹੀਂ ਵੱਡਾ ਹੁੰਦੀ ਗੱਲ ਜਿੱਡੀ ਤੁਸੀਂ ਕਹੀ ਜਾਂਦੇ ਆ। ਠੀਕ ਹੈ, ਚੰਗੀ ਲੱਗੇ ਵੀਡੀਓ ਸ਼ੇਅਰ ਕਰੋ ਜੀ ਵੀਰੋ, ਵੀਡੀਓ ਪੂਰੀ ਦੇਖੋ ਜੇ, ਫੇਰ ਕੋਈ ਕਮੈਂਟ ਕਰੋ।